ਉਸ ਸਹੁੰ ਦੀ ਰਸਮ ਨੂੰ ਮੈਂ ਆਪਣੇ ਆਪ ਨੂੰ ਇੱਕ ਐਨਰਜੀ ਦੇ ਰੂਪ ਦੇ ਵਿੱਚ ਧਾਰਨ ਕਰ ਲਿਆ ਔਰ ਮੈਂ ਦਿਨ ਰਾਤ ਉਸ ਵਿਲੇਜ ਪੁਲਿਸ ਅਫਸਰ ਦੀ ਭੂਮਿਕਾ ਨੂੰ ਨਿਭਾਉਣ ਵਿੱਚ ਆਪਣੀ ਮਿਹਨਤ ਕੀਤੀ।
ਜਤਿੰਦਰ, ਪਿਛਲੇ ਕੁਝ ਟਾਈਮ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਤੁਸੀਂ ਕਰੀਬ ਤਿੰਨ ਸੌ ਫੋਨ ਗਵਾਚੇ ਹੋਏ ਰਿਕਵਰ ਕੀਤੇ।
ਇਸ ਵਿਸ਼ੇਸ਼ ਉਪਰਾਲੇ ਦੇ ਸਦਕਾ ਹੀ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਨਾਮ ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥ। ਇੱਕ ਵਿਅਕਤੀ ਦਾ ਫੋਨ ਕਾਲ ਆਈ, ਉਸ ਉਸਨੇ ਕਿਹਾ ਕਿ ਮੇਰੀ ਪਤਨੀ ਪ੍ਰੈਗਨੈਂਟ ਸੀ, ਜਿਸ ਨੂੰ ਉਸਨੇ ਸਿਵਲ ਹਸਪਤਾਲ ਲਿਜਾਇਆ, ਉੱਥੇ ਉਸ ਦਾ ਬੱਚਾ ਦਾ ਜਨਮ ਹੋਇਆ।
ਹਾਂਜੀ।
ਹਸਪੀਟਲ ਤੋਂ ਛੁੱਟੀ ਮਿਲ ਚੁੱਕੀ ਹੈ, ਲੇਕਿਨ ਉਸ ਦੇ ਘਰ ਜਾਣ ਤੱਕ ਉਸ ਨੂੰ ਕੋਈ ਵਹੀਕਲ ਦਾ ਪ੍ਰਬੰਧ ਨਹੀਂ ਹੋ ਰਿਹਾ।
ਜੈ ਹਿੰਦ। ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਬਟਾਲਾ ਪੁਲਿਸ ਵੱਲੋਂ ਸਾਡੇ ਪੰਜਾਬ ਪੁਲਿਸ ਦੇ ਆਫਿਸਰਸ ਦੀਆਂ ਸਟਰਗਲਸ, ਚੈਲੰਜਸ ਅਤੇ ਵਰਦੀ ਦੇ ਪਿੱਛੇ ਦੇ ਉਸ ਇਨਸਾਨ ਦੀ ਸ਼ਖਸੀਅਤ ਨੂੰ ਆਪ ਸਭ ਨਾਲ ਰੂਬਰੂ ਕਰਾਉਣ ਵਾਸਤੇ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿਸ ਦਾ ਨਾਮ ਹੈ ਬਿਹਾਈਂਡ ਦ ਬੈਜ। ਅੱਜ ਇਸ ਨਿਵੇਕਲੀ ਪਹਿਲ ਤਹਿਤ ਸਾਡੇ ਨਾਲ ਮੌਜੂਦ ਨੇ ਹੈੱਡ ਕਾਂਸਟੇਬਲ ਜਤਿੰਦਰ ਸਿੰਘ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਸੀਂ ਪੁਲਿਸ ਡਿਪਾਰਟਮੈਂਟ ਕਦੋਂ ਜੁਆਇਨ ਕੀਤਾ ਅਤੇ ਇਸ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਮੈਮ, ਮੈਂ ਦੋ ਹਜ਼ਾਰ ਗਿਆਰਾਂ ਵਿੱਚ ਪੁਲਿਸ ਡਿਪਾਰਟਮੈਂਟ ਨੂੰ ਜੁਆਇਨ ਕੀਤਾ। ਉਸ ਤੋਂ ਪਹਿਲਾਂ ਮੈਂ ਦੁੱਧ ਦਾ ਕੰਮ ਕਰਦਾ ਸੀ ਔਰ ਉਸ ਤੋਂ ਬਾਅਦ ਵਿੱਚ ਬਾਰਡਰ ਸਿਕਿਉਰਿਟੀ ਫੋਰਸ ਵਿੱਚ ਭਰਤੀ ਹੋ ਗਿਆ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ।
ਪੁਲਿਸ ਡਿਪਾਰਟਮੈਂਟ ਜੁਆਇਨ ਕਰਨ ਪਿੱਛੇ ਤੁਹਾਡੀ ਕੋਈ ਖਾਸ ਇਨਸਪੀਰੇਸ਼ਨ?
ਮੈਮ, ਮੇਰੇ ਫਾਦਰ ਸਾਹਿਬ ਚਾਹੁੰਦੇ ਸੀ ਕਿ ਉਹਨਾਂ ਦੇ ਦੋਨੋਂ ਬੱਚੇ ਪੰਜਾਬ ਪੁਲਿਸ ਵਿੱਚ ਸੇਵਾਵਾਂ ਨਿਭਾਉਣ। ਅੱਜ ਮੈਂ ਅਤੇ ਮੇਰਾ ਬ੍ਰਦਰ ਦੋਨੋਂ ਹੀ ਪੰਜਾਬ ਪੁਲਿਸ ਵਿੱਚ ਆਪਣੀ ਆਪਣੀ ਸੇਵਾਵਾਂ ਨਿਭਾ ਰਹੇ ਹਾਂ।
ਪਿਛਲੇ ਕੁਝ ਟਾਈਮ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਤੁਸੀਂ ਕਰੀਬ ਤਿੰਨ ਸੌ ਫੋਨ ਗਵਾਚੇ ਹੋਏ ਰਿਕਵਰ ਕੀਤੇ ਨੇ। ਇਹ ਜਿਹੜਾ ਤੁਸੀਂ ਨਿਵੇਕਲਾ ਕੰਮ ਕੀਤਾ ਆ ਔਰ ਇੰਨੀ ਲਗਨ ਦੇ ਨਾਲ ਤੁਸੀਂ ਇਕੱਲਿਆਂ ਹੀ ਕੰਮ ਕੀਤਾ ਆ, ਇਸ ਕੰਮ ਕਰਨ ਪਿੱਛੇ ਕੀ ਇਨਸਪੀਰੇਸ਼ਨ ਸੀ?
ਅਕਸਰ ਹੀ ਥਾਣਿਆਂ ਵਿੱਚ ਨਾ ਪਬਲਿਕ ਦੀਆਂ ਕੰਪਲੇਂਟਸ ਕਾਫੀ ਆ ਰਹੀਆਂ ਸਨ ਮੋਬਾਈਲਾਂ ਦੀਆਂ ਗੁੰਮ ਹੋਣ ਦੀਆਂ, ਅਤੇ ਮੋਬਾਈਲ ਜਿਹੜਾ ਅੱਜ ਦੇ ਦੌਰ ਦੇ ਵਿੱਚ ਹਰੇਕ ਵਰਗ ਦੀ ਜ਼ਰੂਰਤ ਬਣ ਚੁੱਕਾ ਹੈ।
ਬਿਲਕੁਲ।
ਉਸ ਦੇ ਵਿੱਚ ਉਸਦੇ ਪਰਸਨਲ ਫੋਟੋਗ੍ਰਾਫਸ, ਯਾਦਾਂ, ਡਾਕੂਮੈਂਟਸ, ਬੈਂਕਿੰਗ ਸੰਬੰਧੀ ਜਾਣਕਾਰੀ, ਔਰ ਜਿਸ ਦਾ ਮੋਬਾਈਲ ਗੁੰਮ ਹੋ ਜਾਂਦਾ ਉਸ ਨੂੰ ਲੱਗਦਾ ਕਿ ਸ਼ਾਇਦ ਉਸੇ ਉਸਦੇ ਸਰੀਰ ਦਾ ਕਿਸੇ ਕੋਈ ਅੰਗ ਉਸਦਾ ਮਿਸ ਹੋ ਗਿਆ। ਔਰ ਮੈਂ ਸੋਚਿਆ ਕਿਉਂ ਨਾ ਇਸ ਦੇ ਉੱਪਰ ਕੋਈ ਵਿਸ਼ੇਸ਼ ਉਪਰਾਲਾ ਕੀਤਾ ਜਾਵੇ। ਇਸ ਵਿਸ਼ੇਸ਼ ਉਪਰਾਲੇ ਦੇ ਸਦਕਾ ਹੀ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਨਾਮ ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥ, ਜਿਸ ਦੇ ਤਹਿਤ ਅਸੀਂ ਪਿਛਲੇ ਦੋ ਦੋ ਮਹੀਨਿਆਂ ਦੇ ਵਿੱਚ ਕਰੀਬ ਤਿੰਨ ਸੌ ਦੇ ਕਰੀਬ, ਜਿਨ੍ਹਾਂ ਦੀ ਕੀਮਤ ਸੱਠ ਲੱਖ ਰੁਪਏ ਦੇ ਕਰੀਬ ਸੀ, ਜਿਨ੍ਹਾਂ ਨੂੰ ਪੰਜਾਬ ਭਰ ਵਿੱਚੋਂ ਅਤੇ ਪੰਜਾਬ ਤੋਂ ਬਾਹਰ ਅਦਰ ਸਟੇਟਾਂ ਵਿੱਚੋਂ ਰਿਕਵਰ ਕੀਤਾ ਗਿਆ ਉਹ ਅਤੇ ਪਬਲਿਕ ਦੇ ਹਵਾਲੇ ਕੀਤਾ ਗਿਆ। ਔਰ ਇਸ ਸੇਵਾ ਨੂੰ ਕਰਨ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਹੋਈ ਕਿ ਅਸੀਂ ਲੋਕਾਂ ਦੀ ਮੁਸ ਮੁਸਕਰਾਹਟ ਉਹਨਾਂ ਨੂੰ ਵਾਪਸ ਉਹਨਾਂ ਦੇ ਚਿਹਰਿਆਂ 'ਤੇ ਲੈ ਕੇ ਆ ਰਹੇ ਹਾਂ।
ਆਮ ਸ਼ੋਰ ਜਦੋਂ ਲੋਕਾਂ ਨੂੰ ਇਹ ਇਨਫੋਰਮੇਸ਼ਨ ਮਿਲਦੀ ਹੋਣੀ ਹੈ ਕਿ ਉਹਨਾਂ ਦਾ ਫੋਨ ਰਿਕਵਰ ਹੋਇਆ, ਤਾਂ ਉਹਨਾਂ ਵਾਸਤੇ ਬਿਲੀਵ ਕਰਨਾ ਮੁਸ਼ਕਲ ਹੁੰਦਾ ਹੋਣਾ।
ਜਦੋਂ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਤੁਹਾਡਾ ਮੋਬਾਈਲ ਰਿਕਵਰ ਹੋ ਗਿਆ ਵਾ ਅਤੇ ਅਸੀਂ ਤੁਹਾਨੂੰ ਦੇਣ ਲਈ ਆ, ਪਹਿਲਾਂ ਤਾਂ ਉਹ ਯਕੀਨ ਨਹੀਂ ਕਰਦੇ।
ਹੂੰ
ਉਹਨਾਂ ਨੂੰ ਤਾਂ ਇੱਕ ਚੇਤਾ ਹੀ ਭੁੱਲ ਜਾਂਦਾ ਕਿ ਅਸੀਂ ਮੋਬਾਈਲ ਕੋਈ ਕੰਪਲੇਂਟ ਦਿੱਤੀ ਸੀ ਜਾਂ ਗੁੰਮ ਹੋਇਆ ਸੀ। ਫਿਰ ਉਹਨਾਂ ਨੂੰ ਯਾਦ ਕਰਵਾਇਆ ਜਾਂਦਾ। ਫਿਰ ਜਦੋਂ ਉਹ ਮੋਬਾਈਲ ਉਹਨਾਂ ਦੇ ਹੱਥਾਂ ਵਿੱਚ ਜਾਂਦੇ ਆ ਅਤੇ ਉਹਨਾਂ ਦੇ ਚਿਹਰਿਆਂ ਦੀ ਜੋ ਖੁਸ਼ੀ ਹੁੰਦੀ ਆ, ਉਸ ਦੀ ਕੋਈ ਸੀਮਾ ਨੂੰ ਮੈਂ ਬਿਆਨ ਨਹੀਂ ਕਰ ਸਕਦਾ, ਜੋ ਉਹਨਾਂ ਦੇ ਚਿਹਰਿਆਂ ਦੀ ਖੁਸ਼ੀ ਹੁੰਦੀ।
ਬਿਲਕੁਲ। ਜਤਿੰਦਰ, ਸਪੋਜ਼ ਅਗਰ ਕਿਸੇ ਦਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਨੂੰ ਗਵਾਚਾ ਹੋਇਆ ਫੋਨ ਮਿਲ ਜਾਂਦਾ ਹੈ, ਤਾਂ ਉਹਨੂੰ ਕੀ ਕਰਨਾ ਚਾਹੀਦਾ, ਕਿੱਥੇ ਉਹਨੂੰ ਇਹ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ?
ਮੋਬਾਈਲ ਗੁੰਮ ਹੋਣ ਦੀ ਸੂਚਨਾ ਆਪਣੇ ਨਜ਼ਦੀਕੀ ਸਾਂਝ ਕੇਂਦਰ ਅਤੇ ਆਪਣੇ ਜ਼ਿਲ੍ਹੇ ਦੇ ਥਾਣਾ ਸਾਈਬਰ ਕ੍ਰਾਈਮ ਵਿੱਚ ਦਿੱਤੀ ਜਾਵੇ, ਔਰ ਜੇਕਰ ਕਿਸੇ ਨੂੰ ਮੋਬਾਈਲ ਮਿਲ ਜਾਂਦਾ ਵਾ ਤਾਂ ਉਸ ਨੂੰ ਉਸ ਮੋਬਾਈਲ ਦੇ ਵਿੱਚੋਂ ਸਿਮ ਬਾਹਰ ਨਹੀਂ ਕੱਢਣੀ ਚਾਹੀਦੀ, ਉਸ ਦੀ ਵੇਟ ਕਰਨੀ ਚਾਹੀਦੀ ਹੈ।
ਹੂੰ ਹਾਂਜੀ
ਜਿਸ ਦਾ ਮੋਬਾਈਲ ਹੈ ਉਸ ਦਾ ਉਹ ਬੇਸ਼ੱਕ ਉਹ ਉਸ ਨੂੰ ਕੋਈ ਉੱਪਰ ਕਾਲ ਕਰੇਗਾ ਆਪਣਾ ਮੋਬਾਈਲ ਵਾਪਸ ਲੈਣ ਵਾਸਤੇ, ਉਸ ਚੀਜ਼ ਦੀ ਵੇਟ ਕੀਤੀ ਜਾਵੇ। ਅਗਰ ਨਹੀਂ ਤਾਂ ਨਜ਼ਦੀਕੀ ਥਾਣੇ ਵਿੱਚ ਉਸ ਨੂੰ ਜਮ੍ਹਾਂ ਕਰਵਾ ਦਿੱਤਾ ਜਾਵੇ।
ਅਗਰ ਸਪੋਜ਼ ਕਿਸੇ ਨੂੰ ਇਸ ਚੀਜ਼ ਬਾਰੇ ਇਨਫੋਰਮੇਸ਼ਨ ਜਾਂ ਜਾਣਕਾਰੀ ਨਾ ਹੋਵੇ, ਤਾਂ ਉਹ ਕੀ ਡਾਇਰੈਕਟਲੀ ਤੁਹਾਡੇ ਸਾਈਬਰ ਸੈੱਲ ਦੇ ਵਿੱਚ ਕੰਟੈਕਟ ਕਰ ਸਕਦੇ ਆ?
ਹਾਂਜੀ, ਅਸੀਂ ਥਾਣਾ ਸਾਈਬਰ ਕ੍ਰਾਈਮ ਦੇ ਬਟਾਲਾ ਵਿੱਚ ਇਸ ਮੁਹਿੰਮ ਦੇ ਤਹਿਤ ਅਸੀਂ ਵਰਕ ਕਰ ਰਹੇ ਹਾਂ। ਅਸੀਂ ਕੋਈ ਵੀ ਵਿਅਕਤੀ ਸਾਨੂੰ ਪਰਸਨਲੀ ਆਣ ਕੇ ਇਸ ਥਾਣਾ ਸਾਈਬਰ ਕ੍ਰਾਈਮ ਬਟਾਲਾ ਵਿਖੇ ਮਿਲ ਸਕਦਾ ਹੈ, ਆਪਣੇ ਮੋਬਾਈਲ ਗੁੰਮ ਹੋਣ ਸੰਬੰਧੀ ਦੱਸ ਸਕਦਾ ਹੈ। ਅਸੀਂ ਉਸ ਦੀ ਹਰ ਸੰਭਵ ਮਦਦ ਕਰਾਂਗੇ, ਚਾਹੇ ਉਸ ਦਾ ਮੋਬਾਈਲ ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਕਿਉਂ ਨਾ ਗਿਆ ਹੋਵੇ, ਅਸੀਂ ਉਸ ਨੂੰ ਟਰੇਸ ਕਰਕੇ ਉਸ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇੱਕ ਕਰੋਨਾ ਦੇ ਟਾਈਮ 'ਤੇ, ਜੋ ਕਿ ਸਾਰਿਆਂ ਵਾਸਤੇ ਬਹੁਤ ਹੀ ਚੈਲੰਜਿੰਗ ਟਾਈਮ ਸੀ, ਪੁਲਿਸ ਫੋਰਸ ਵਾਸਤੇ ਵੀ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਉਸ time as front line workers ਜਿੰਨੇ ਵੀ ਸੀ, ਲੇਕਿਨ ਐਟ that time ਤੁਸੀਂ ਐਜ਼ ਵਿਲੇਜ ਪੁਲਿਸ ਆਫੀਸਰ ਤੈਨਾਤ ਸੀ ਪਿੰਡ ਮੁੱਛਲ, ਥਾਣਾ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਰੂਰਲ। ਉੱਥੇ ਐਜ਼ ਵੀਪੀਓ ਤੁਸੀਂ ਕੰਮ ਕੀਤਾ ਤੇ ਕਰੀਬ ਦੋ ਸੌ ਪਰਿਵਾਰਾਂ ਨੂੰ ਤੁਸੀਂ ਮੈਡੀਸਿਨਸ ਪ੍ਰੋਵਾਈਡ ਕੀਤੀਆਂ। ਇਹ ਜਿਹੜੀ ਮਾਨਵਤਾ ਦੀ ਸੇਵਾ ਕਰਨ ਦਾ ਭਾਵ ਸੀ, ਇਹਦੇ ਪਿੱਛੇ ਕੀ ਖਾਸ ਕਾਰਨ ਸੀ?
ਸਾਲ ਦੋ ਹਜ਼ਾਰ ਵੀਹ ਦੇ ਦੌਰਾਨ ਇੱਕ ਵਿਲੇਜ ਪੁਲਿਸ ਅਫਸਰ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ ਸਾਡੇ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ, ਜਿਸ ਦੇ ਤਹਿਤ ਮੈਨੂੰ ਥਾਣਾ ਤਰਸਿੱਕਾ ਦੇ ਇੱਕ ਪਿੰਡ ਮੁੱਛਲ ਵਿੱਚ ਵੀ ਪੀ ਓ ਤੈਨਾਤ ਕੀਤਾ ਗਿਆ ਸੀ। ਫਸਟ ਦਿਨ, ਜਿਸ ਦਿਨ ਇਹ ਵੀ ਪੀ ਓ ਸੰਬੰਧੀ ਸਾਰੇ ਮੁਲਾਜ਼ਮਾਂ ਨੂੰ ਇਕੱਤਰਿਤ ਕੀਤਾ ਗਿਆ ਸੀ ਪੁਲਿਸ ਲਾਈਨ ਦੇ ਵਿੱਚ, ਇੱਕ ਸਹੁੰ ਦੀ ਰਸਮ ਅਦਾ ਕਰਵਾਈ ਗਈ ਸੀ ਹਰੇਕ ਮੁਲਾਜ਼ਮ ਨੂੰ। ਉਸ ਸਹੁੰ ਦੀ ਰਸਮ ਨੂੰ ਮੈਂ ਆਪਣੇ ਆਪ ਨੂੰ ਇੱਕ ਐਨਰਜੀ ਦੇ ਰੂਪ ਦੇ ਵਿੱਚ ਧਾਰਨ ਕਰ ਲਿਆ ਔਰ ਮੈਂ ਦਿਨ ਰਾਤ ਉਸ ਵਿਲੇਜ ਪੁਲਿਸ ਅਫਸਰ ਦੀ ਭੂਮਿਕਾ ਨੂੰ ਨਿਭਾਉਣ ਵਿੱਚ ਆਪਣੀ ਮਿਹਨਤ ਕੀਤੀ। ਪਿੰਡ ਦੇ ਲੋਕਾਂ ਵਿੱਚ ਵਿਚਰਿਆ, ਘਰ ਘਰ ਜਾ ਕੇ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਜਾਣਿਆ, ਉਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਆ ਉਸ ਦੇ ਬਾਰੇ ਪਤਾ ਕੀਤਾ। ਜ਼ਿਆਦਾ ਪ੍ਰੋਬਲਮ ਇਹ ਆਈ ਜਦੋਂ ਕਰੋਨਾ ਮਹਾਂਮਾਰੀ ਫੈਲ ਗਈ ਔਰ ਪਬਲਿਕ ਨੂੰ ਆਪਣੀਆਂ ਮੈਡੀਸਿਨ ਜੋ ਸ਼ਹਿਰ ਅੰਮ੍ਰਿਤਸਰ ਦੇ ਵੱਖ-ਵੱਖ ਹੋਸਪਿਟਲ ਦੇ ਵਿੱਚ ਚੱਲਦੀਆਂ ਪਈਆਂ ਸਨ, ਉਹਨਾਂ ਨੂੰ ਲਿਜਾਣ ਵਿੱਚ ਬੜੀ ਪ੍ਰੋਬਲਮ ਆ ਰਹੀ ਸੀ।
ਹਾਂਜੀ।
ਫਿਰ ਮੈਂ ਉਹਨਾਂ ਕੋਲ ਉਹਨਾਂ ਦੀਆਂ ਦਵਾਈਆਂ ਦੀਆਂ ਪਰਚੀਆਂ ਇਕੱਠੀਆਂ ਕਰਦੀਆਂ ਔਰ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ ਤੋਂ ਜਾ ਕੇ ਉਹ ਦਵਾਈਆਂ ਇਕੱਠੀਆਂ ਕਰਕੇ ਉਹਨਾਂ ਦੇ ਘਰਾਂ ਵਿੱਚ ਪਹੁੰਚਾਉਣੀਆਂ ਸ਼ੁਰੂ ਕਰ ਕੀਤੀਆਂ ਨੇ, ਔਰ ਇਹ ਸੇਵਾ ਕਰਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ।
We are really proud of you ਕਿ ਤੁਸੀਂ ਪੰਜਾਬ ਪੁਲਿਸ ਦਾ ਪਾਰਟ ਹੋ। ਤੁਹਾਨੂੰ ਅ, ਪੰਦਰਾਂ ਸਾਲ ਹੋ ਗਏ ਨੇ ਆਲਮੋਸਟ ਡਿਪਾਰਟਮੈਂਟ ਜੁਆਇਨ ਕੀਤੇ ਹੋਇਆ। ਕਿਵੇਂ ਦੀ ਰਹੀ ਇਹ ਸਾਰੀ ਜਰਨੀ ਔਰ ਕੋਈ ਇਹੋ ਜਿਹਾ ਇਨਸੀਡੈਂਟ ਇਸ ਪੰਦਰਾਂ ਸਾਲ ਦੇ ਦੌਰਾਨ ਜੋ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ ਔਰ ਜੋ ਤੁਸੀਂ ਸਾਡੇ ਵਿਊਅਰਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋਵੋ?
ਸਾਲ ਦੋ ਹਜ਼ਾਰ ਵੀਹ ਦੇ ਦੌਰਾਨ ਇੱਕ ਜਿਸ ਜਿਸ ਟਾਈਮ ਕਰੋਨਾ ਮਹਾਂਮਾਰੀ ਫੈਲੀ ਹੋਈ ਸੀ, ਕਰਫਿਊ ਲੱਗਾ ਹੋਇਆ ਸੀ, ਕੋਈ ਆਵਾਜਾਈ ਦੇ ਸਾਧਨ ਸਾਰੇ ਮੁਕੰਮਲ ਤੌਰ 'ਤੇ ਬੰਦ ਸਨ। ਮੈਨੂੰ ਇੱਕ ਫੋਨ ਕਾਲ ਆਉਂਦੀ ਹੈ ਪਿੰਡ ਮੁੱਛਲ ਤੋਂ ਹੀ।
ਓਕੇ।
ਇੱਕ ਵਿਅਕਤੀ ਦਾ ਫੋਨ ਕਾਲ ਆਈ, ਉਸ ਉਸਨੇ ਕਿਹਾ ਕਿ ਮੇਰੀ ਪਤਨੀ ਪ੍ਰੈਗਨੈਂਟ ਸੀ, ਜਿਸ ਨੂੰ ਉਸਨੇ ਸਿਵਲ ਹਸਪਤਾਲ ਲਿਜਾਇਆ, ਉੱਥੇ ਉਸ ਦਾ ਬੱਚਾ ਦਾ ਜਨਮ ਹੋਇਆ।
ਹਾਂਜੀ।
ਹਸਪੀਟਲ ਤੋਂ ਛੁੱਟੀ ਮਿਲ ਚੁੱਕੀ ਹੈ, ਲੇਕਿਨ ਉਸ ਦੇ ਘਰ ਜਾਣ ਤੱਕ ਉਸ ਨੂੰ ਕੋਈ ਵਹੀਕਲ ਦਾ ਪ੍ਰਬੰਧ ਨਹੀਂ ਹੋ ਰਿਹਾ। ਉਸ ਨੂੰ ਉਸਨੇ ਆਪਣਾ ਕਾਫੀ ਕੋਸ਼ਿਸ਼ ਕਰ ਲਈ ਵੀ ਕੋਈ ਵਹੀਕਲ ਮਿਲ ਜੇ ਅੰਮ੍ਰਿਤਸਰ ਤੋਂ, ਹਸਪੀਟਲ ਤੋਂ, ਨਹੀਂ ਮਿਲਿਆ। ਉਸ ਨੇ ਭਾਵੁਕ ਹੋ ਕੇ ਮੈਨੂੰ ਕਾਲ ਕੀਤੀ ਔਰ ਮੈਂ ਤੁਰੰਤ ਆਪਣੀ ਡਿਊਟੀ ਤੋਂ ਆਪਣੀ ਨਿੱਜੀ ਕਾਰ 'ਤੇ ਸਿਵਲ ਹਸਪੀਟਲ ਅੰਮ੍ਰਿਤਸਰ ਪਹੁੰਚਿਆ।
ਹੂੰ
ਉੱਥੋਂ ਉਸ ਪਰਿਵਾਰ ਨੂੰ, ਉਸ ਨਵਜੰਮੇ ਬੱਚੇ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਔਰ ਉਸ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਇਆ। ਉਹ ਸੇਵਾ ਕਰਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਕਿ ਮੈਂ ਇਸ ਸੇਵਾ ਕੀਤੀ ਮੇਰੇ ਵੱਲੋਂ।
ਬਹੁਤ ਵਧੀਆ। ਅ, ਤੁਸੀਂ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਨੂੰ ਕਿੱਦਾਂ ਮੈਨੇਜ ਕਰਦੇ ਹੋ, ਬੀਇੰਗ ਅ ਪੁਲਿਸ ਆਫੀਸਰ?
ਅਕਸਰ ਫੈਮਿਲੀ ਵਿੱਚ ਜਿਸ ਤਰ੍ਹਾਂ ਪ੍ਰੋਗਰਾਮ ਆ ਜਾਂਦੇ ਨੇ ਜਾਂ ਕੋਈ ਦਿਨ ਤਿਉਹਾਰ ਆ ਜਾਂਦਾ ਵਾ, ਲੇਕਿਨ ਜਦ ਕੋਈ ਇੱਦਾਂ ਦਾ ਸਮਾਂ ਹੁੰਦਾ ਤਾਂ ਉਸ ਟਾਈਮ ਹੀ ਸਾਡੀ ਡਿਊਟੀ ਹੋਰ ਵੱਧ ਜਾਂਦੀ ਹੈ, ਖਾਸ ਤੌਰ 'ਤੇ ਤਿਉਹਾਰਾਂ ਦੇ ਦਿਨਾਂ ਵਿੱਚ।
ਹਾਂਜੀ, ਬਿਲਕੁਲ।
ਔਰ ਫਿਰ ਫੈਮਿਲੀ ਵੱਲੋਂ ਵੀ ਸਾਨੂੰ ਸਪੋਰਟ ਹੁੰਦੀ ਹੈ ਵੀ ਤੁਸੀਂ ਨਹੀਂ ਪਹਿਲਾਂ ਡਿਊਟੀ ਦੇਖੋ, ਬਾਅਦ ਵਿੱਚ ਸਾਡਾ ਪਰਿਵਾਰ ਜਾਂ ਬਾਕੀ ਦੇਖੋ।
ਹੂੰ ਹੂੰ
ਫਿਰ ਵੀ ਉਹਨਾਂ ਨਾਲ ਅਸੀਂ ਅਸੀਂ ਆਪਣਾ ਟਾਈਮ ਸਪੈਂਡ ਕਰਦੇ ਹਾਂ, ਜਿੱਥੇ ਉਹ ਕਹਿਣ ਉਹਨਾਂ ਨੂੰ ਲਿਜਾ ਕੇ ਉਹਨਾਂ ਨੂੰ ਖੜ੍ਹਦੇ।
ਹੂੰ ਓਕੇ। ਜਤਿੰਦਰ, ਲਾਸਟ ਦੇ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਵਿਊਅਰਸ ਨੂੰ?
ਅੱਜ ਦੇ ਸਮੇਂ ਵਿੱਚ ਸਾਈਬਰ ਕ੍ਰਾਈਮ ਸਾਈਬਰ ਕ੍ਰਾਈਮ ਬਹੁਤ ਵੱਧ ਚੁੱਕਾ ਵਾ, ਫਾਈਨੈਂਸ਼ੀਅਲ ਫਰੋਡ ਬਹੁਤ ਕਾਫੀ ਹੋ ਰਹੇ ਆ। ਕਿਸੇ ਵੀ ਅਨਨੋਨ ਲਿੰਕ ਨੂੰ ਫੋਲੋ ਨਾ ਕੀਤਾ ਜਾਵੇ, ਕਿਸੇ ਨਾਲ ਓ ਟੀ ਪੀ ਸਾਂਝਾ ਨਾ ਕੀਤਾ ਜਾਵੇ ਔਰ ਜੇ ਤੱਕ ਜੇਕਰ ਤੁਹਾਨੂੰ ਫੇਕ ਕਾਲਾਂ ਆਉਂਦੀਆਂ ਨੇ, ਉਹਨਾਂ ਉੱਪਰ ਯਕੀਨ ਨਾ ਕੀਤਾ ਜਾਵੇ। ਔਰ ਖੁਦਾ ਨਾ ਖਾਸਤਾ ਜੇਕਰ ਤੁਸੀਂ ਇਸ ਸਾਈਬਰ ਕ੍ਰਾਈਮ ਦਾ, ਫਾਈਨੈਂਸ਼ੀਅਲ ਫਰੋਡ ਦੇ ਸ਼ਿਕਾਰ ਹੋ ਜਾਂਦੇ ਹੋ, ਤਾਂ ਇੱਕ ਸਾਡੇ ਦੇਸ਼ ਦਾ ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਹੈ ਵਨ ਨਾਈਨ ਥ੍ਰੀ ਜ਼ੀਰੋ, ਉੱਨੀ ਤੀਹ ਨੰਬਰ, ਜਿਸ ਨੂੰ ਸਾਨੂੰ ਹਰੇਕ ਨੂੰ ਆਪਣੇ ਮੋਬਾਈਲ ਵਿੱਚ ਸੇਵ ਕਰਨਾ ਚਾਹੀਦਾ ਹੈ। ਇਸ ਮੋਬਾਈਲ 'ਤੇ ਕਾਲ ਕਰਕੇ ਤੁਸੀਂ ਆਪਣੇ ਨਾਲ ਹੋਏ ਸਾਈਬਰ ਕ੍ਰਾਈਮ ਪ੍ਰਤੀ ਇੱਕ ਕੰਪਲੇਂਟ ਦਰਜ ਕਰਵਾ ਸਕਦੇ ਜੀ। ਇਸ ਕੰਪਲੇਂਟ ਦਰਜ ਹੋਣ ਤੋਂ ਬਾਅਦ ਤੁਹਾਡਾ ਜੋ ਪੈਸਾ ਤੁਹਾਡੇ ਅਕਾਊਂਟ ਵਿੱਚ ਚਲਾ ਜਾਂਦਾ ਹੈ, ਉਹ ਹੋਲਡ 'ਤੇ ਚਲਾ ਜਾਂਦਾ ਹੈ, ਫਰੀਜ਼ ਹੋ ਜਾਂਦਾ ਹੈ ਔਰ ਉਸ ਪੈਸੇ ਨੂੰ ਵਾਪਸ ਤੁਹਾਡੇ ਤੱਕ ਪਹੁੰਚਾਉਣ ਵਿੱਚ ਬਹੁਤ ਜ਼ਿਆਦਾ ਸੰਭਾਵਨਾ ਜਿਹੜੀ ਵੱਧ ਜਾਂਦੀ ਹੈ। ਇਸ ਕਰਕੇ ਉੱਨੀ ਤੀਹ ਨੰਬਰ ਜਿਹੜਾ ਉਹ ਜ਼ਰੂਰ ਸਾਨੂੰ ਸਾਰਿਆਂ ਨੂੰ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਨਾ ਅਤੇ ਇਸ ਨੰਬਰ ਦੀ ਵਰਤੋਂ ਲੋੜ ਪੈਣ 'ਤੇ ਜ਼ਰੂਰ ਹੀ ਕਰਨੀ ਚਾਹੀਦੀ ਹੈ।
Thank you so much for the information and thank you so much for joining us in this initiative.
ਧੰਨਵਾਦ।
Thank you.
Thank you.